ਬੀਰ ਕਵਲ ਤੇ ਹੁਣ ਮੈਂ 11ਵੀਂ ਵਿੱਚ ਪੜ੍ਹਦੀ ਹਾਂ, ਮੈਡੀਕਲ।
ਅੱਛਾ, ਤੁਸੀਂ ਰੀਵੈਲੂਏਸ਼ਨ ਕਰਾਈ ਸੀਗੀ ਤੇ ਤੁਹਾਡੇ ਪਹਿਲਾਂ ਕਿੰਨੇ Marks ਆਏ ਤੇ ਉਸ ਤੋਂ ਬਾਅਦ ਕਿੰਨੇ Marks ਆਏ?
ਪਹਿਲਾਂ ਮੇਰੀ 98.8% ਸੀ ਤੇ ਮੈਂ English ਦੀ ਰੀਵੈਲੂਏਸ਼ਨ ਕਰਾਈ ਤੇ ਉਹਦੇ ਵਿੱਚ ਮੇਰੇ 5 ਨੰਬਰ ਵੱਧ ਗਏ ਤੇ ਹੁਣ 99.8 ਹੋ ਗਈ।
ਤੇ ਹੁਣ ਕਹਿੰਦੇ ਤੁਸੀਂ ਡਿਸਟ੍ਰਿਕਟ 'ਚ ਤੇ ਮੈਮ ਕਹਿ ਰਹੇ ਸਟੇਟ 'ਚ ਵੀ ਟੌਪ ਕੀਤਾ ਤੁਸੀਂ।
ਹਾਂਜੀ।
ਤਾਂ ਕੌਨਫੀਡੈਂਸ ਸੀ ਪੂਰਾ ਕਿ ਇੰਨੇ ਨੰਬਰ ਆ ਜਾਣਗੇ, ਇਸੇ ਲਈ ਰੀਵੈਲੂਏਸ਼ਨ ਕਰਾਈ?
ਹਾਂਜੀ।
ਤਾਂ ਕਿੰਨਾ ਡਾਊਟ ਸੀ, ਕਿੰਨਾ ਟਾਈਮ ਲੱਗਿਆ, ਕੀ ਪ੍ਰੋਸੈਸ ਕੀ ਸੀ ਰੀਵੈਲੂਏਸ਼ਨ ਦਾ, ਉਹਦੇ ਬਾਰੇ ਥੋੜਾ ਦੱਸੋ।
ਪਹਿਲਾਂ ਮੇਰੇ English ਵਿੱਚ 94 Marks ਸੀਗੇ ਐਂਡ ਸੈਟਿਸਫੈਕਟਰੀ ਨਹੀਂ ਸੀ ਮੇਰੇ ਲਈ, ਤਾਂ ਫਿਰ ਮੈਂ ਉਹਦੀ ਰੀਵੈਲੂਏਸ਼ਨ ਭਰਤੀ ਤੇ ਮੇਰੀ ਰੀਵੈਲੂਏਸ਼ਨ ਦਾ ਜਦੋਂ ਰਿਜ਼ਲਟ ਆਇਆ ਤਾਂ ਉਦੋਂ 5 ਨੰਬਰ ਵੱਧ ਗਏ ਸੀ ਐਂਡ I was happy. ਤਾਂ 2 ਦਿਨ ਪਹਿਲਾਂ।
ਕਦੋਂ ਰਿਜ਼ਲਟ ਆਇਆ ਤੁਹਾਡਾ ਇਹ? 2 ਦਿਨ ਪਹਿਲਾਂ। ਤੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਹੈ ਖਾਸ ਕਰਕੇ?
ਸਾਰੇ ਬਹੁਤ ਖੁਸ਼ ਐਂਡ they are happy.
ਜਿੰਨੀ ਤੁਸੀਂ ਮਿਹਨਤ ਕੀਤੀ ਸੀ 10ਵੀਂ ਚ, ਸੋ ਲੱਗਦਾ ਕਿ ਹੁਣ ਜਿਹੜੀ ਉਹ ਮਿਹਨਤ ਨੂੰ ਪੂਰਾ ਬੂਰ ਪਿਆ ਹੈ ਜਾਂ ਪੂਰੀ ਸੈਟੀਸਫੈਕਸ਼ਨ ਹੋ ਗਈ?
ਹੁਣ ਪੂਰੀ ਆ।
ਅੱਛਾ ਬੱਚੇ, ਬਾਕੀ ਜਿਹੜੇ ਸਬਜੈਕਟਸ ਨੇ ਉਹਨਾਂ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਤੁਹਾਡੇ ਨੰਬਰ ਆਏ ਸੀਗੇ? ਜੇ ਬਾਕੀ ਸਬਜੈਕਟਸ ਦੀ ਗੱਲ ਕਰੀਏ, ਜਿੱਦਾਂ ਮੈਥ ਦੇ ਵਿੱਚੋਂ ਜਾਂ ਹੋਰ ਸਬਜੈਕਟਸ ਦੇ ਵਿੱਚੋਂ।
ਮੈਥ ਵਿੱਚ ਮੇਰੇ 100 ਸੀ, ਸਾਇੰਸ ਵਿੱਚ ਵੀ, ਪੰਜਾਬੀ ਵਿੱਚ ਵੀ ਤੇ AI ਵਿੱਚ ਵੀ, ਤੇ ਫਿਫਥ ਸਬਜੈਕਟ ਮੇਰਾ English ਸੀਗਾ ਜਿਹਦੇ ਵਿੱਚ ਹੁਣ ਰੀਵੈਲੂਏਟ ਹੋ ਕੇ 99 ਹੋ ਗਏ।
ਹਾਂਜੀ।
ਜੀ।
ਕਿਹੜੀ ਕਲਾਸ ਸੀ ਤੁਹਾਡੀ?
10th।
ਲੱਗਦਾ ਕਿ ਜਦੋਂ ਤੁਹਾਡੇ ਨੰਬਰ ਆਏ ਸੀ, ਤੁਹਾਡੇ ਮਨ ਦੇ ਵਿੱਚ ਇੱਕ ਮਲਾਲ ਰਹਿ ਗਿਆ ਕਿ ਹਾਂਜੀ, ਨੰਬਰ ਬੇਸ਼ੱਕ ਜਿਹੜਾ ਸਕੂਲ ਦੇ ਵਿੱਚੋਂ ਟੌਪ ਕੀਤਾ ਸੀ?
ਹਾਂ, ਮਤਲਬ ਜਦੋਂ ਮੈਂ ਆਪਣਾ ਪਹਿਲੀ ਵਾਰ ਰਿਜ਼ਲਟ ਦੇਖਿਆ ਸੀ ਖੋਲ੍ਹ ਕੇ ਤੇ ਜਦੋਂ ਮੈਂ ਦੇਖਿਆ ਕਿ English ਵਿੱਚ 94 ਹੈ ਤਾਂ ਮੈਨੂੰ ਬਹੁਤ ਵਧੀਆ ਤਾਂ ਨਹੀਂ ਲੱਗਿਆ ਸੀ, even though I was the topper in the school, but I wanted ਕਿ ਕੁਝ ਨੰਬਰ ਹੋਰ ਵੱਧ ਜਾਂਦੇ ਐਂਡ
ਟੀਚਰਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਸਕੂਲ ਦੇ ਵਿੱਚ ਪੜ੍ਹਾਈ ਦੇ ਲਈ, ਕਿੰਨੀ ਕੁ ਮਿਹਨਤ ਕੀਤੀ, ਉਹਦੇ ਬਾਰੇ ਥੋੜ੍ਹਾ।
ਮੇਰੇ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਉੱਤੇ ਪੂਰੇ 2 ਸਾਲ, 9th and 10th। ਉਹਨਾਂ ਨੇ ਮੈਨੂੰ ਬਹੁਤ ਵਧੀਆ ਤਰ੍ਹਾਂ ਨਾਲ ਗਾਈਡ ਕੀਤਾ, ਮੇਰੇ ਕਲਾਸ ਇੰਚਾਰਜ ਚਿਰੰਜੀਵ ਸਰ ਤੇ ਹੋਰ ਸਾਰੇ ਸਬਜੈਕਟ ਟੀਚਰਸ ਨੇ, and they were really important in my journey.
Revaluation ਲਈ ਤੁਸੀਂ ਆਪ ਸੋਚਿਆ ਕਿ ਕਰਵਾਉਣੀ ਚਾਹੀਦੀ ਹੈ ਜਾਂ ਕਿਸੇ ਨੇ ਤੁਹਾਨੂੰ ਕਿਹਾ ਵੀ ਤੁਸੀਂ ਕਰਵਾਓ?
ਮੇਰੇ ਟੀਚਰਸ ਨੇ, ਪ੍ਰਿੰਸੀਪਲ ਮੈਮ ਨੇ, ਉਹਨਾਂ ਨੇ ਕਿਹਾ ਕਿ ਰੀਵੈਲੂਏਸ਼ਨ ਕਰਾਉਣੀ ਚਾਹੀਦੀ ਹੈ ਤੇ ਫਿਰ ਮੈਂ ਕਰਾਈ।
ਜੀ। ਤੇ ਹੁਣ ਖੁਸ਼ੀ ਹੈ?
ਹਾਂਜੀ।
ਅੱਛਾ ਬੱਚੇ, ਕਿੰਨਾ ਕੁ ਟਾਈਮ ਪੜ੍ਹਦੇ ਹੁੰਦੇ ਸੀ, ਕਿੰਨੀ ਮਿਹਨਤ ਜਿਹੜੀ ਕੀਤੀ ਸੀ?
ਕੰਸਿਸਟੈਂਟਲੀ ਪੜ੍ਹਦੀ ਸੀ, ਲਾਈਕ ਹਰ ਦਿਨ। ਐਵੇਂ ਨਹੀਂ ਸੀ ਕਿ ਕਿਸੇ ਦਿਨ ਵਿੱਚ ਬ੍ਰੇਕ ਲੈ ਲਿਆ, ਫਿਰ ਇਹ ਵੀ ਨਹੀਂ ਸੀ ਕਿ ਕਿਸੇ ਦਿਨ ਕੁਝ ਜ਼ਿਆਦਾ ਹੀ ਪੜ੍ਹ ਲਈ। Consistently in a good way ਅਤੇ ਪੇਪਰਾਂ ਵਿੱਚ ਮੈਂ 10-12 ਘੰਟੇ ਪਰ ਡੇ।
ਤੇ ਹੁਣ ਅੱਗੇ ਫਿਊਚਰ ਪਲੈਨਿੰਗਸ ਕੀ ਹੈ, ਹੁਣ ਕਿਹੜੀ ਸਟਰੀਮ 'ਚ ਤੁਸੀਂ ਐਡਮਿਸ਼ਨ ਲਈ ਹੈ, ਉਹਦੇ ਬਾਰੇ ਥੋੜ੍ਹਾ ਦੱਸੋ।
ਹੁਣ ਮੈਂ ਮੈਡੀਕਲ ਵਿੱਚ ਐਡਮਿਸ਼ਨ ਲਿੱਤੀ ਹੈ ਤੇ ਐਂਡ I am aiming ਫॉਰ, ਹਾਂਜੀ।
doctor ਬਣਨਾ ਹੈ? ਡਾਕਟਰ ਬਣਨਾ ਚਾਹੁੰਦੇ ਹੋ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ, ਖੁਸ਼ ਨੇ ਉਹ ਵੀ?
ਹਾਂਜੀ, ਮੇਰੇ ਮੰਮਾ ਪਾਪਾ ਨੇ, ਉਹ ਦੋਨੋਂ ਗਵਰਨਮੈਂਟ ਟੀਚਰ ਨੇ ਤੇ ਮੇਰੇ ਇੱਕ ਵੱਡੀ ਸਿਸਟਰ ਹੈ ਤੇ ਇੱਕ ਛੋਟਾ ਬ੍ਰਦਰ ਐਂਡ ਮੇਰੀ ਦਾਦੀ ਮਮਾ ਐਂਡ ਆਲ that.
ਜਿਸ ਤਰ੍ਹਾਂ ਤੁਹਾਡੇ 94 ਤੁਸੀਂ ਦੱਸਿਆ ਕਿ ਨੰਬਰ ਆਏ ਸੀ, ਕੁਝ ਬੱਚਿਆਂ ਦੇ ਜਿਹੜੇ 70 ਆਉਂਦੇ, 80 ਆਉਂਦੇ ਆ, ਸੈਟੀਸਫੈਕਟਰੀ ਹੁੰਦੇ ਆ, ਕਿੱਦਾਂ ਘੱਟ ਲੱਗੇ ਦਿਲ ਨੂੰ, ਕਿਸ ਤਰ੍ਹਾਂ ਹੋਇਆ, ਮਹਿਸੂਸ ਹੋਇਆ?
ਮੈਂ ਲਾਈਕ ਮਿਹਨਤ ਕੀਤੀ ਸੀ ਕਿ ਮੇਰੇ ਵਧੀਆ ਨੰਬਰ ਆਉਂਦੇ ਤੇ ਉਸ ਅਕੋਰਡਿੰਗ 94 ਘੱਟ ਸੀਗੇ ਮੇਰੇ ਲਈ।
ਜੀ ਤੁਹਾਡਾ?
ਮੇਰਾ ਨਾਮ ਚਿਰੰਜੀਵ ਰਤਨ ਹੈ ਜੀ।
ਕਿਹੜਾ ਸਬਜੈਕਟ ਪੜ੍ਹਾਉਂਦੇ ਮੈਂ ਟੀਚਰ ਸਰ।
ਤੇ ਮੈਂ ਮੈਥ ਟੀਚਰ ਤੇ ਮੈਂ ਬੀਰ ਕਮਲ ਦਾ ਕਲਾਸ ਟੀਚਰ ਵੀ ਸੀਗਾ ਜੀ। ਮੈਂ ਇਹਦਾ ਕਲਾਸ ਟੀਚਰ 9th ਦੇ ਵਿੱਚ ਬਣਿਆ ਜੀ ਤੇ ਸ਼ੁਰੂ ਦੇ ਵਿੱਚ ਹੀ ਮੈਨੂੰ ਇਹਦਾ ਕੈਲੀਬਰ ਪਤਾ ਲੱਗ ਗਿਆ ਸੀ ਕਿ ਇਸ ਬੱਚੇ ਨੂੰ ਜਿਹੜੀ ਪ੍ਰੋਪਰ ਗਾਈਡੈਂਸ ਚਾਹੀਦੀ ਹੈ, ਤੇ ਮੈਂ ਹਰੇਕ ਸਬਜੈਕਟ ਤੇ ਨਜ਼ਰ ਰੱਖਦਾ ਸੀ, ਸਬਜੈਕਟ ਟੀਚਰਾਂ ਦੇ ਨਾਲ ਗੱਲ ਕਰਦਾ ਸੀ ਕਿ ਇਸ ਬੱਚੇ ਦੀ ਕੇਅਰ ਕੀਤੀ ਜਾਵੇ। ਮੈਂ ਇੱਕ ਲਾਈਟ ਮੋਮੈਂਟ ਸ਼ੇਅਰ ਕਰਨਾ ਚਾਹੁੰਦਾ। ਜਦੋਂ ਇਹਦਾ 9th ਦਾ ਰਿਜ਼ਲਟ ਆਇਆ ਤੇ ਇਹਦੇ ਸਾਇੰਸ ਦੇ ਵਿੱਚ 97 Marks ਸੀਗੇ, ਇਹਦੇ 3 ਨੰਬਰ ਕੱਟੇ ਗਏ। ਪੇਪਰ ਦੇ ਦਿਖਾਣਾ ਅਲਾਉਡ ਨਹੀਂ ਸੀਗੇ। ਮੈਂ ਸਪੈਸ਼ਲੀ ਉਹ ਪੇਪਰ ਕਢਾ ਕੇ ਰੀਚੈਕ ਕਰਵਾਇਆ ਤੇ ਸਾਇੰਸ ਟੀਚਰ ਦੇ ਕੋਲ ਜਾ ਕੇ, ਮਿਸਿਸ ਪੂਜਾ ਸੂਦ ਕੋਲ ਗਿਆ।
ਰੀਚੈਕ।
ਮੈਂ ਉਹਨਾਂ ਨੂੰ ਕਿਹਾ ਕਿ ਮੈਡਮ, ਮੈਨੂੰ ਦੱਸੋ ਕਿ ਇਸ ਬੱਚੇ ਦੇ ਨੰਬਰ ਨਹੀਂ ਕੱਟਣੇ ਚਾਹੀਦੇ ਸੀ, ਕਿਉਂ ਕੱਟੇ ਨੇ? ਫਿਰ ਉਹਨਾਂ ਨੇ ਮੈਨੂੰ ਦੱਸਿਆ ਜੀ ਕਿ 3 ਨੰਬਰ ਇਹ ਇਹ ਕੱਟੇ ਗਏ ਨੇ। Then telephonically ਮੈਂ ਬੱਚੇ ਨੂੰ ਸਮਝਾਇਆ ਕਿ ਬੇਟੇ, ਤੇਰੇ ਸਾਇੰਸ 'ਚ 3 ਨੰਬਰ ਕੱਟੇ ਗਏ ਨੇ, ਅੱਗੇ ਲਈ ਖਿਆਲ ਰੱਖਣਾ। ਮਤਲਬ not only mathematics, ਮੈਂ ਸਾਰੇ ਸਬਜੈਕਟਾਂ ਤੇ ਨਜ਼ਰ।
ਪਹਿਲੀ ਤਿਆਰੀ ਚੱਲ ਰਹੀ ਸੀ।
ਹਾਂਜੀ, ਪਹਿਲੇ ਤਿਆਰੀ ਸੀ। ਮੈਨੂੰ ਪਤਾ ਸੀ ਕਿ ਆਈ ਵਾਸ ਕੰਪਲੀਟਲੀ ਹੋਪਫੁਲ ਕਿ ਕੁਛ ਨਹੀਂ ਆ।
ਸਰ, ਕੀ ਪ੍ਰੋਸੈਸ ਹੁੰਦਾ ਥੋੜਾ ਰੀਵੈਲਿਊਏਸ਼ਨ ਦਾ ਦੱਸ ਦਿਓ ਵੀ ਕਿਸ ਤਰ੍ਹਾਂ ਬੱਚਾ ਜਿਹੜਾ ਦੁਬਾਰਾ ਰੀਵੈਲਿਊਏਸ਼ਨ ਕਰ ਸਕਦਾ ਕੋਈ?
ਸਰ, ਵੈਲਿਊਏਸ਼ਨ ਦੇ ਵਿੱਚ ਦੇਖੀਏ, ਇਹ ਹੁਣ ਸਾਨੂੰ PDF ਮਿਲ ਜਾਂਦੀ ਹੈ, ਜਿਹੜਾ ਬੱਚੇ ਦੀ ਆਨਸਰ ਕਾਪੀ ਹੈਗੀ ਆ, ਉਹਦੀ PDF ਸਾਨੂੰ ਵਾਪਸ ਮਿਲ ਜਾਂਦੀ ਹੈ। ਜਦੋਂ ਉਹ PDF ਮੇਰੇ ਕੋਲ ਆਈ, ਬੱਚੇ ਨੇ ਮੈਨੂੰ ਭੇਜੀ, ਫਿਰ ਉਹ ਤੋਂ ਬਾਅਦ ਉਹ ਜਿਹੜੀ PDF ਹੈ, ਮੈਂ ਸਪੈਸ਼ਲੀ ਆਪਣੇ HOD Mrs Bharti Kapil, ਉਹਨਾਂ ਨੂੰ ਭੇਜੀ। ਫਿਰ ਉਹਨਾਂ ਨੂੰ ਮੈਡਮ ਨੂੰ ਕਿਹਾ ਕਿ ਮੈਡਮ, ਟਾਈਮ ਲਗਾ ਕੇ ਇਸ ਬੱਚੇ ਦੀ English ਕਾਪੀ ਦੁਬਾਰਾ ਚੈੱਕ ਕੀਤੀ ਜਾਏ। ਤਾਂ ਮੈਡਮ ਭਾਰਤੀ ਕਪਲ ਨੇ ਸਪੈਸ਼ਲੀ ਨਾਟ ਆਫ ਬੀਰ ਕਮਲ ਤੇ ਦੋ ਹੋਰ ਬੱਚਿਆਂ ਦੀ ਜਿਹੜੀ ਆਨਸਰ ਸ਼ੀਟ ਸੀਗੀ, ਉਹ ਚੈੱਕ ਕੀਤੀਆਂ ਤੇ ਮੈਡਮ ਨੇ ਹਰੇਕ ਮੈਨੂੰ ਡਾਊਟ ਲਿਖ ਕੇ ਭੇਜਿਆ ਬੀਰ ਕਮਲ ਦਾ ਵੀ ਕਿ ਇਸ ਤਰ੍ਹਾਂ ਪ੍ਰੋਸੀਜਰ ਦੇ ਨਾਲ ਇਹਦੀ ਰਿਵੈਲੂਏਸ਼ਨ ਕਰਵਾਈ ਜਾਏ। ਔਰ ਜਦੋਂ ਇਹਨਾਂ ਨੇ ਚੈੱਕ ਕੀਤਾ ਸੀ, ਕਿਉਂਕਿ ਮੈਡਮ ਵੀ ਹੈਡ ਐਗਜ਼ਾਮੀਨਰ ਰਹਿ ਚੁੱਕੇ ਨੇ English ਦੇ, ਤੇ ਅਸੀਂ ਪੂਰੀ ਕੌਨਫੀਡੈਂਟ ਸੀਗੇ ਕਿ ਸਾਡੇ ਨੰਬਰ ਵਧਣਗੇ ਜੀ।
ਸਰ, ਲੱਗਦਾ ਵੀ ਹੁਣ ਸਟੇਟ 'ਚ ਕੁੜੀ ਟੌਪ ਕਰ ਗਈ ਹੈ, ਕਿਤੇ ਨਾ ਕਿਤੇ ਇਸ ਗੱਲ ਦੀ ਵੀ ਖੁਸ਼ੀ ਹੈ, ਕਿਤੇ ਨਾ ਕਿਤੇ ਹੀ ਹੈ।
ਚਲੋ ਸਰ, ਹੁਣ ਤਾਂ ਅੱਗੇ ਅਸੀਂ ਤਾਂ ਫਿਊਚਰ ਲਈ ਇਹ ਸੋਚਾਂਗੇ, ਹੁਣ ਪਲੱਸ 2 ਦੇ ਬਾਰੇ ਸੋਚਾਂਗੇ ਵੀ ਸਾਡਾ ਬੱਚਾ ਕੁਝ ਕਰੇ, ਉਹਦੇ ਬਾਰੇ ਸਾਡੀ ਉਮੀਦ ਹੈ ਜੀ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਕਿ ਸਾਡੀ ਸਟੂਡੈਂਟ ਬੀਰ ਕਮਲ ਕੌਰ ਦੀ ਰੀਵੈਲੂਏਸ਼ਨ ਤੋਂ ਬਾਅਦ ਇਸ ਦੇ 5 ਨੰਬਰ, ਮਤਲਬ ਕਿ ਪੂਰਾ 1% Marks ਇਹਦੇ ਅਪ ਚਲੇ ਗਏ ਹੈ ਐਂਡ ਇਹਦਾ ਜਿਹੜਾ ਗ੍ਰੈਂਡ ਟੋਟਲ ਹੈ ਉਹ 98.8 ਤੋਂ ਹੁਣ 99.8 ਤੇ ਚਲਾ ਗਿਆ। ਐਂਡ ਡਿਸਟ੍ਰਿਕਟ ਦੇ ਵਿੱਚ ਤਾਂ we are 100% sure that she is topper in Ludhiana district ਤੇ ਮੇਰਾ ਖਿਆਲ ਹੈ ਕਿ ਇਹ ਸਟੇਟ ਦੇ ਵਿੱਚ ਵੀ ਟੌਪਰ ਹੈ, because ਪੂਰੇ ਪੰਜਾਬ ਦੇ ਵਿੱਚ ਅਸੀਂ ਕਿਸੇ ਵੀ ਬੱਚੇ ਦੇ 100% ਤਾਂ Marks ਨਹੀਂ ਸੁਣੇ, right? So she is just one short of 100%, so that way she is state topper also, and we are very happy. And I remember result ਜਿਸ ਦਿਨ ਡਿਕਲੇਅਰ ਹੋਇਆ ਸੀ, ਉਸ ਦਿਨ ਇਹ ਬੱਚੀ ਥੋੜਾ ਲੇਟ ਆਈ ਸੀ ਰਿਜ਼ਲਟ ਡੈਕਲੇਰੇਸ਼ਨ ਤੋਂ ਬਾਅਦ ਸਾਡੇ ਕੋਲ, ਕਿਉਂਕਿ ਇਹ ਆਪਣੀਆਂ ਕੋਈ ਕਲਾਸਿਸ ਦੇ ਵਿੱਚ ਬਿਜ਼ੀ ਸੀ ਤੇ she was not very happy. And ਫਿਰ ਉਸ ਤੋਂ ਬਾਅਦ ਇਸਨੇ ਆਪਣੇ ਟੀਚਰਸ ਦੇ ਨਾਲ ਵੀ ਗੱਲ ਕੀਤੀ and she wanted to go for reevaluation in English, and result ਸਾਡੇ ਸਾਹਮਣੇ ਹੈ।
ਤਾਂ ਮੈਮ, ਲੱਗ ਰਿਹਾ ਬੱਚੀ ਹੁਣ ਮੈਡੀਕਲ ਕਰ ਰਹੀ ਹੈ ਤੇ ਹੁਣ ਪਲੱਸ 2 ਤੋਂ ਵੀ ਕਹਿੰਦੇ ਵੀ ਕਾਫੀ ਉਮੀਦ ਹੈ ਕਿ ਬੱਚੀ ਹੋਰ ਬਿਹਤਰ ਕਰੇ।
ਯੈਸ, ਬਿਲਕੁਲ। ਸਾਨੂੰ ਬੋਰਡ ਐਗਜ਼ਾਮੀਨੇਸ਼ਨ ਆਫ ਕਲਾਸ 12 ਜਿਹੜਾ 2 ਸਾਲ ਬਾਅਦ ਹੋਏਗਾ, ਉਸ ਦੇ ਲਈ ਵੀ ਹੁਣ we are pinning our hopes on her ਕਿ ਉਹਦੇ ਵਿੱਚ ਵੀ ਬਹੁਤ ਅੱਛੇ ਸਕੋਰਸ ਲਏਗੀ ਔਰ ਨਾਲ ਦੀ ਨਾਲ ਮੇਰੀ ਤੇ ਮੇਰੀ ਟੀਮ ਦੀ ਮਿਹਨਤ ਇਸ ਦੇ ਨਾਲ ਰਹੇਗੀ ਨੀਟ ਦੀ ਤਿਆਰੀ ਦੇ ਲਈ ਵੀ। ਐਂਡ ਜੋ ਉਸ ਦਾ ਡ੍ਰੀਮ ਹੈ ਡਾਕਟਰ ਬਣਨ ਦਾ, I I am 100% sure ਕਿ ਉਹ ਜ਼ਰੂਰ ਅਚੀਵ ਕਰੇਗੀ ਉਸ ਨੂੰ।
Thank you so much.